ਸੋ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਬਹੁਤ ਹੀ ਸੋਹਣੇ ਦਿਨ ਦੇ ਲਈ ਕਿ ਪਰਮੇਸ਼ਵਰ ਨੇ ਇੱਕ ਹੋਰ ਨਵਾਂ ਦਿਨ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਖਸ਼ ਦਿੱਤਾ। ਹਾਲੇਲੂਇਆ। ਪ੍ਰਭੂ ਨੇ ਸਾਨੂੰ ਜੀਂਦਿਆਂ ਰੱਖਿਆ, ਸਾਡੀਆਂ ਜ਼ਰੂਰਤਾਂ ਨੂੰ ਪੂਰਿਆਂ ਕੀਤਾ, ਸਾਡੀਆਂ ਰੀਝਾਂ ਨੂੰ ਪੂਰਿਆਂ ਕੀਤਾ ਔਰ ਫਿਰ ਅੱਜ ਇੱਕ ਬਹੁਤ ਬਰਕਤ ਵਾਲਾ ਦਿਨ ਦੇ ਕੇ ਆਪਣੀ ਹਜ਼ੂਰੀ 'ਚ ਬਿਠਾ ਲਿਆ। ਜ਼ਬਰਦਸਤ ਤਾੜੀ ਵਜਾ ਕੇ ਪਰਮੇਸ਼ਵਰ ਦੀ ਮਹਿਮਾ ਕਰੋ, ਉਹਦੇ ਚੰਗੇ ਕੰਮਾਂ ਦੇ ਲਈ, ਉਹਦੀਆਂ ਭਲਾਈਆਂ ਦੇ ਲਈ ਜੋ ਉਹਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੀਤੀਆਂ। ਉਹਨੇ ਤੁਹਾਨੂੰ ਸਵਾਦਲੇ ਭੋਜਨ ਦਿੱਤੇ, ਸੁੰਦਰ ਵਸਤਰ ਦਿੱਤੇ, ਘਰ ਦਿੱਤਾ ਰਹਿਣ ਵਾਸਤੇ, ਧੀਆਂ ਪੁੱਤਰ ਦਿੱਤੇ ਰਹਿਣ ਵਾਸਤੇ। ਇਹਨਾਂ ਚੱਲ ਰਹੀਆਂ ਸਾਹਾਂ ਦੇ ਲਈ ਉਹਦਾ ਧੰਨਵਾਦ ਕਰੋ ਪਰਮੇਸ਼ਵਰ ਦਾ, ਕਿਉਂਕਿ ਉਹ ਭਲਾ ਹੈ, ਉਹਦੀ ਦਇਆ ਸਦਾ ਦੀ ਹੈ। Hallelujah, hallelujah. ਤੁਸੀਂ ਯਕੀਨ ਕਰਦੇ ਕਿ ਪਰਮੇਸ਼ਵਰ ਦਾ ਵਚਨ ਸੱਚਾ ਹੈ? ਕੀ ਤੁਸੀਂ ਚਮਤਕਾਰ ਦੇ ਵਿੱਚ ਵਿਸ਼ਵਾਸ ਕਰਦੇ ਹੋ? Thank you. ਜਿਹੜੇ ਨਹੀਂ ਵਿਸ਼ਵਾਸ ਕਰਦੇ ਚਮਤਕਾਰ 'ਚ, ਉਹ ਹੱਥ ਖੜਾ ਕਰ ਸਕਦੇ? ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਚਮਤਕਾਰ ਹੁੰਦਾ ਆ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਰੂਰ ਹੋਏਗਾ। ਆਮੀਨ। ਕਿਉਂਕਿ ਵਚਨ ਦੇ ਵਿੱਚ ਇਦਾਂ ਲਿਖਿਆ ਆ, ਜਿੱਦਾਂ ਤੇਰੀ ਨਿਹਚਾ ਉਦਾਂ ਤੇਰੇ ਨਾਲ ਹੋਵੇ। ਤਾਂ ਜਿਵੇਂ ਦਾ ਤੁਹਾਡਾ ਵਿਸ਼ਵਾਸ ਹੋਏਗਾ ਉਦਾਂ ਹੀ ਤੁਹਾਡੇ ਨਾਲ ਹੋ ਜਾਏਗਾ। ਜਿਹੜਾ ਵਿਸ਼ਵਾਸ ਕਰਦਾ ਆ ਕਿ ਪਰਮੇਸ਼ਵਰ ਚਮਤਕਾਰ ਕਰਨ ਦੀ ਸਮਰੱਥ ਰੱਖਦੇ ਆ ਪ੍ਰਭੂ ਜੀ, ਔਰ ਮੇਰੀ ਜ਼ਿੰਦਗੀ 'ਚ ਚਮਤਕਾਰ ਹੋਏਗਾ, ਉਹਨਾਂ ਦੀ ਜ਼ਿੰਦਗੀ ਵਿੱਚ ਜ਼ਰੂਰ ਚਮਤਕਾਰ ਹੋਊਗਾ। ਪਰ ਜਿਹੜਾ ਚਮਤਕਾਰ ਦੇ ਵਿੱਚ ਵਿਸ਼ਵਾਸ ਹੀ ਨਹੀਂ ਕਰਦਾ, ਉਹਦੀ ਜ਼ਿੰਦਗੀ ਦੇ ਵਿੱਚ ਨਹੀਂ ਹੋ ਸਕਦਾ। ਸੋ ਸਾਨੂੰ ਬਹੁਤ ਜ਼ਰੂਰੀ ਆ ਕਿ ਜੋ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਆ, ਪਹਿਲਾਂ ਸਾਡਾ ਵਿਸ਼ਵਾਸ ਹੋਣਾ ਚਾਹੀਦਾ ਕਿ ਹਾਂ, ਇਹ ਕੰਮ ਮੇਰੀ ਜ਼ਿੰਦਗੀ 'ਚ ਹੋ ਸਕਦਾ ਆ ਔਰ ਪ੍ਰਭੂ ਦੇ ਲਈ ਸਭ ਕੁਝ ਕਰਨਾ ਸੰਭਵ ਆ। ਕਿਉਂਕਿ ਵਚਨ 'ਚ ਲਿਖਿਆ, ਜੋ ਮਨੁੱਖਾਂ ਤੋਂ ਅਣਹੋਣਾ ਆ, ਪਰਮੇਸ਼ਵਰ ਤੋਂ ਸਭੋ ਕੁਝ ਹੋ ਸਕਦਾ ਹੈ। ਪਰਮੇਸ਼ਵਰ ਤੋਂ ਸਭੋ ਕੁਝ, ਕੁਝ ਵੀ ਇਹੋ ਜਿਹਾ ਨਹੀਂ ਆ ਜੋ ਪਰਮੇਸ਼ਵਰ ਤੋਂ ਨਹੀਂ ਹੋ ਸਕਦਾ। ਉਹ ਚੀਜ਼ਾਂ ਜਿਹੜੀਆਂ ਸਾਡੇ ਕਰਨ ਤੋਂ ਬਾਹਰ ਆ, ਸਾਡੇ ਸਮਝਣ ਤੋਂ ਬਾਹਰ ਆ, ਸਾਡੇ ਜ਼ੋਰ ਤੋਂ ਬਾਹਰ ਆ, ਉਹ ਸਭ ਚੀਜ਼ਾਂ ਕਰਨ ਦੀ ਸਮਰੱਥ ਪਰਮੇਸ਼ਵਰ ਦੇ ਵਿੱਚ ਆ। ਹਾਲੇਲੂਇਆ। ਜੇ ਤੁਸੀਂ ਇਹ ਵਿਸ਼ਵਾਸ ਕਰਦੇ ਹੋ ਕਿ ਪਰਮੇਸ਼ਵਰ ਦਾ ਵਚਨ ਸੱਚਾ ਆ, ਤਾਂ ਫਿਰ ਜੋ ਕੁਝ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਉਹ ਸਾਰਾ ਕੁਝ ਤੁਹਾਡੇ ਜੀਵਨ 'ਚ ਪੂਰਾ ਹੋ ਸਕਦਾ ਆ। ਪਰ ਜਿੱਥੇ ਤੁਸੀਂ ਕਿਹਾ ਮੈਂ ਇਸ ਵਚਨ ਨਾਲ ਸਹਿਮਤ ਨਹੀਂ ਹੁੰਦਾ, ਉਹ ਵਚਨ ਕਦੀ ਵੀ ਤੁਹਾਡੀ ਜ਼ਿੰਦਗੀ ਵਿੱਚ ਪੂਰਾ ਨਹੀਂ ਹੋਊਗਾ।
ਬਹੁਤ ਸਾਰੇ ਲੋਕ ਵਚਨ ਦੇ ਉੱਤੇ ਸ਼ੱਕ ਕਰਦੇ ਆ, ਪਰਮੇਸ਼ਵਰ ਦੀ ਬਾਣੀ ਦੇ ਉੱਤੇ ਸ਼ੱਕ ਕਰਦੇ। ਉਹ ਖੁਦ ਉੱਤੇ ਨਹੀਂ ਪਰ ਪਰਮੇਸ਼ਵਰ ਦੇ ਉੱਤੇ ਸ਼ੱਕ ਕਰਦੇ ਆ। ਔਰ ਜੇ ਉਹ ਸ਼ੱਕ ਕਰਦੇ ਤੇ ਘਾਟਾ ਕਿਹਨੂੰ ਪੈਂਦਾ? ਸ਼ੱਕ ਕਰਨ ਵਾਲੇ ਨੂੰ। ਪਰ ਜਿਹੜਾ ਈਮਾਨ ਰੱਖਦਾ ਆ ਪਰਮੇਸ਼ਵਰ ਦੇ ਵਚਨ ਦੇ ਉੱਤੇ ਕਿ ਜੋ ਲਿਖਿਆ ਆ ਉਹ ਪਵਿੱਤਰ ਆਤਮਾ ਦੇ ਦੁਆਰਾ ਲਿਖਿਆ ਗਿਆ ਔਰ ਲਿਖੀ ਹੋਈ ਇੱਕ ਇੱਕ ਗੱਲ ਜਿਹੜੀ ਆ ਉਹ ਸੱਚੀ ਔਰ ਜਿਉਂਦੇ ਪਰਮੇਸ਼ਵਰ ਤੋਂ ਆ। ਔਰ ਜਿਵੇਂ ਵਚਨ 'ਚ ਲਿਖਿਆ ਕਿ ਅਸਮਾਨ ਤੇ ਜ਼ਮੀਨ ਤਾਂ ਆਪਣੀ ਜਗ੍ਹਾ ਤੋਂ ਟਲ ਸਕਦੇ, ਖਿਸਕ ਸਕਦੇ, ਪਰ ਪਰਮੇਸ਼ਵਰ ਦਾ ਵਚਨ ਅਟਲ ਆ। ਤਾਂ ਜੇ ਤੁਸੀਂ ਇਹ ਈਮਾਨ ਰੱਖਦੇ ਹੋ ਤਾਂ ਜ਼ਰੂਰ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦਾ ਵਚਨ ਪੂਰਾ ਹੋਊਗਾ। ਆਮੀਨ। ਸੋ ਆਜੋ ਆਪਾਂ ਵਚਨ ਦੇ ਵਿੱਚੋਂ ਦੇਖੀਏ ਯੋਹੰਨਾ ਦੀ ਕਿਤਾਬ ਉਹਦਾ ਸਤਾਰਾਂ ਨੰਬਰ ਅਧਿਆਏ ਤੇ ਉਹਦੀ ਸਤਾਰਾਂ ਨੰਬਰ ਪੰਕਤੀ ਵਿੱਚ ਹੀ ਆਪਾਂ ਦੇਖਾਂਗੇ। ਇੱਥੇ ਲਿਖਿਆ, ਉਹਨਾਂ ਨੂੰ ਸੱਚਾਈ ਨਾਲ ਪਵਿੱਤਰ ਕਰ, ਤੇਰਾ ਬਚਨ ਸੱਚਾਈ ਹੈ। hallelujah. ਸੋ ਪਰਮੇਸ਼ਵਰ ਦਾ ਵਚਨ ਕੀ ਆ? ਸੱਚਾਈ। ਔਰ ਪਰਮੇਸ਼ਵਰ ਦਾ ਦਾਸ ਕੀ ਕਹਿ ਰਿਹਾ ਪਰਮੇਸ਼ਵਰ ਨੂੰ? ਕਹਿੰਦਾ ਬਚਨ ਦੇ ਨਾਲ ਇਹਨਾਂ ਨੂੰ ਜਿਹੜਾ ਆ ਕਲੀਨ ਕਰ, ਸੱਚਾਈ ਦੇ ਨਾਲ ਇਹਨਾਂ ਨੂੰ ਪਵਿੱਤਰ ਕਰ, ਕਿਉਂਕਿ ਤੇਰਾ ਬਚਨ ਸੱਚਾਈ ਆ। ਸਾਡੇ ਜੀਵਨ ਦੇ ਵਿੱਚ ਪਵਿੱਤਰਤਾਈ ਕਿਵੇਂ ਆ ਸਕਦੀ ਆ? ਸੱਚਾਈ ਦੇ ਦੁਆਰਾ। ਜਿਸ ਇਨਸਾਨ ਦੇ ਜੀਵਨ ਵਿੱਚ ਸੱਚਾਈ ਨਹੀਂ ਆ, ਉਹਦੇ ਜੀਵਨ ਵਿੱਚ ਪਵਿੱਤਰਤਾਈ ਵੀ ਨਹੀਂ ਹੋ ਸਕਦੀ, ਕਿਉਂਕਿ ਜੇ ਸੱਚਾਈ ਨਹੀਂ ਆ ਤੇ ਸੱਚਾਈ ਦੀ ਗੈਰ ਹਾਜ਼ਰੀ ਚ ਕੌਣ ਹੋਊਗਾ? ਝੂਠ। ਤਾਂ ਕੀ ਫਿਰ ਝੂਠਾ ਇਨਸਾਨ ਪਵਿੱਤਰ ਹੋਇਆ? ਜਿੱਥੇ ਝੂਠ ਆ ਗਿਆ ਉੱਥੇ ਪਵਿੱਤਰਤਾ ਹੀ ਖਤਮ ਹੋ ਗਈ। ਜਿੱਥੋਂ ਸੱਚਾਈ ਗਾਇਬ ਹੋ ਗਈ ਉੱਥੇ ਪਾਪ ਆ ਗਿਆ, ਤੇ ਪਾਪ ਨੇ ਪਵਿੱਤਰਤਾਈ ਨੂੰ ਆਉਣ ਨਹੀਂ ਦੇਣਾ। ਜਿਹਦੇ ਅੰਦਰ ਪਾਪ ਆ, ਦੋਵੇਂ ਚੀਜ਼ਾਂ ਇਕੱਠੀਆਂ ਨਹੀਂ ਟਿਕ ਸਕਦੀਆਂ। ਤੁਸੀਂ ਇੱਕੋ ਭਾਂਡੇ ਦੇ ਵਿੱਚ ਦੁੱਧ ਤੇ ਦਹੀਂ ਨੂੰ ਇਕੱਠਿਆਂ ਨਹੀਂ ਰੱਖ ਸਕਦੇ। ਜੇ ਤੁਸੀਂ ਕਹੋ ਕਿ ਦਹੀਂ ਦੇ ਨਾਲ ਹੀ ਮੈਂ ਦੁੱਧ ਨੂੰ ਵੀ ਰੱਖ ਲਵਾਂ ਤੇ ਦੁੱਧ ਨੂੰ ਫਿਰ ਮੈਂ ਦੁੱਧ ਦੇ ਥਾਂ ਤੇ ਇਸਤੇਮਾਲ ਕਰਾਂ, ਨਹੀਂ ਹੋ ਸਕਦਾ। ਤਾਂ ਸੈਪਰੇਟ ਕਰਨਾ ਪੈਂਦਾ ਆ। ਹੁਣ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਅਗਰ ਪਵਿੱਤਰਤਾਈ ਰੱਖਣੀ ਆ ਤਾਂ ਪਵਿੱਤਰਤਾਈ ਨੂੰ ਹਾਸਲ ਕਰਨ ਦੇ ਲਈ ਸੱਚਾਈ ਨੂੰ ਲੈਣਾ ਪੈਣਾ ਜੀਵਨ ਦੇ ਵਿੱਚ। ਔਰ ਪਰਮੇਸ਼ਵਰ ਦੇ ਵਚਨ 'ਚ ਇਹੀ ਤਾਂ ਲਿਖਿਆ, ਸੱਚਾਈ ਨੂੰ ਜਾਣੋ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਜਿੰਨੀ ਦੇਰ ਤੱਕ ਤੁਸੀਂ ਸੱਚਾਈ ਨੂੰ ਜਾਣੋਗੇ ਨਹੀਂ, ਤੁਸੀਂ ਆਜ਼ਾਦ ਨਹੀਂ ਹੋ ਸਕਦੇ।
ਕਈ ਵਾਰੀ ਕੀ ਹੁੰਦਾ, ਤੁਸੀਂ ਦੂਰੋਂ ਕਿਸੇ ਚੀਜ਼ ਨੂੰ ਦੇਖਦੇ ਹੋ ਔਰ ਉਹ ਚਮਕ ਰਹੀ ਆ, ਤੁਹਾਨੂੰ ਲੱਗਦਾ ਸੋਨੇ ਦੀ ਕੋਈ ਚੀਜ਼ ਡਿੱਗੀ ਆ, ਕਿ ਉਹ ਚਮਕ ਰਹੀ ਆ, ਸੁਨਹਿਰੀ ਆ, ਪਰ ਜਿੰਨੀ ਦੇਰ ਤੱਕ ਤੁਸੀਂ ਉਹਨੂੰ ਚੱਕ ਕੇ ਵੇਖ ਨਹੀਂ ਲੈਂਦੇ, ਚੈੱਕ ਨਹੀਂ ਕਰ ਲੈਂਦੇ, ਉਹਦੀ ਸੱਚਾਈ ਨੂੰ ਨਹੀਂ ਜਾਣ ਲੈਂਦੇ, ਉਨੀ ਦੇਰ ਤੱਕ ਤੁਹਾਨੂੰ ਪਤਾ ਨਹੀਂ ਲੱਗਣਾ ਉਹ ਸੋਨਾ ਆ ਕਿ ਪਿੱਤਲ ਆ, ਸੋਨਾ ਆ ਜਾਂ ਕੁਝ ਹੋਰ ਆ। ਉਨੀ ਦੇਰ ਤੱਕ ਆਜ਼ਾਦੀ ਨਹੀਂ ਆ। ਫਰਜ਼ ਰੱਖ ਲਓ ਤੁਸੀਂ ਉਹਨੂੰ ਜਾਣਿਆ ਨਹੀਂ, ਉਸ ਚੀਜ਼ ਨੂੰ ਪਰਖਿਆ ਨਹੀਂ, ਪਛਾਣਿਆ ਨਹੀਂ, ਪਰ ਸੋਨੇ ਵਾਂਗ ਤੁਸੀਂ ਉਹਨੂੰ ਬਹੁਤ ਚਿਰਾਂ ਤੱਕ ਸਾਂਭ ਕੇ ਰੱਖਿਆ। ਜਿਸ ਦਿਨ ਜ਼ਰੂਰਤ ਪਈ ਤੁਸੀਂ ਉਹਨੂੰ ਵੇਚਣ ਦੀ ਕੋਸ਼ਿਸ਼ ਕੀਤੀ ਜਾਂ ਸੋਨੇ ਦੀ ਥਾਂ ਤੇ ਵਰਤਣ ਦੀ ਕੋਸ਼ਿਸ਼ ਕੀਤੀ, ਪਰ ਉਹ ਸੋਨਾ ਹੈ ਹੀ ਨਹੀਂ ਸੀ, ਤਾਂ ਕਿਵੇਂ ਸੋਨੇ ਦੇ ਥਾਂ ਤੇ ਇਸਤੇਮਾਲ ਹੋ ਸਕਦੀ? ਨਹੀਂ ਹੋ ਸਕਦੀ ਇਸਤੇਮਾਲ। ਪਰ ਜੇ ਤੁਸੀਂ ਪਹਿਲਾਂ ਹੀ ਜਾਣ ਲਵੋ ਉਸ ਚੀਜ਼ ਨੂੰ, ਪਹਿਚਾਣ ਲਵੋ ਉਸ ਚੀਜ਼ ਨੂੰ, ਤੇ ਤੁਸੀਂ ਉਸੇ ਹਿਸਾਬ ਨਾਲ ਹੀ ਉਹਨੂੰ ਸੰਭਾਲੋਗੇ। ਇਸੇ ਲਈ ਵਚਨ ਕਹਿੰਦਾ ਤੁਸੀਂ ਸੱਚਾਈ ਨੂੰ ਜਾਣੋ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਕਈ ਵਾਰੀ ਅਸੀਂ ਕਿਸੇ ਨੂੰ ਬਿਨਾਂ ਪਰਖਿਆ, ਬਿਨਾਂ ਉਹਦੇ ਕਰੈਕਟਰ ਨੂੰ ਜਾਣਿਆ, ਅਸੀਂ ਉਹਨੂੰ ਪਰਮੇਸ਼ਵਰ ਦਾ ਦਰਜਾ ਦੇਣ ਲੱਗ ਜਾਂਦੇ ਜਾਂ ਉੱਤਮ ਦਰਜੇ ਦੀ ਇੱਜ਼ਤ ਦੇਣ ਲੱਗ ਜਾਂਦੇ ਆ, ਪਰ ਉਹਦੇ ਜੀਵਨ ਦੇ ਵਿੱਚ ਇਦਾਂ ਦਾ ਕੁਝ ਵੀ ਨਹੀਂ ਹੁੰਦਾ। ਤੇ ਅੰਤ ਨੂੰ ਕੀ ਹੁੰਦਾ, ਉਹ ਇਨਸਾਨ ਫਿਰ ਠੋਕਰ ਖਾ ਜਾਂਦਾ ਜਦੋਂ ਉਹਨੂੰ ਗਲਤ ਕੰਮ ਕਰਦਿਆਂ ਦੇਖਦਾ ਆ, ਜਦੋਂ ਉਹਦੇ ਜੀਵਨ ਵਿੱਚ ਪਰਮੇਸ਼ਵਰ ਦੀ ਝਲਕ ਨਜ਼ਰ ਨਹੀਂ ਆਉਂਦੀ, ਪਰਮੇਸ਼ਵਰ ਵਾਲਾ ਕਰੈਕਟਰ ਨਜ਼ਰ ਨਹੀਂ ਆਉਂਦਾ, ਤਾਂ ਕੀ ਹੁੰਦਾ, ਉਹ ਇਨਸਾਨ ਜਿਹੜਾ ਉਹਨੂੰ ਰੱਬ ਦਾ ਦਰਜਾ ਦੇ ਕੇ ਬੈਠਾ ਸੀ, ਜਿਹੜਾ ਉਹਨੂੰ ਇੱਜ਼ਤ ਦਾ ਦਰਜਾ ਦੇ ਰਿਹਾ ਸੀ, ਤਾਂ ਉਹ ਠੋਕਰ ਖਾ ਜਾਂਦਾ, ਠੋਕਰ ਖਾ ਕੇ ਪਿੱਛੇ ਮੁੜ ਜਾਂਦਾ। ਪਰ ਕਿੰਨਾ ਚੰਗਾ ਹੁੰਦਾ ਜੇ ਪਹਿਲਾਂ ਹੀ ਸੱਚਾਈ ਨੂੰ ਜਾਣ ਲਿਆ ਜਾਂਦਾ ਤੇ ਸੱਚਾਈ ਨੇ ਆਜ਼ਾਦ ਕਰ ਦੇਣਾ ਸੀ। ਜੋ ਤੂੰ ਲੱਭਦਾ ਆ ਉਹ ਇਹ ਨਹੀਂ ਆ, ਜਾਂ ਇਹਦੇ ਕੋਲ ਨਹੀਂ ਆ, ਇਹਦੇ ਕਰੈਕਟਰ ਵਿੱਚ ਉਹ ਨਹੀਂ ਆ, ਤਾਂ ਫਿਰ ਤੁਸੀਂ ਠੋਕਰ ਨਹੀਂ ਖਾਣੀ ਸੀ। ਫਿਰ ਤੁਸੀਂ ਪ੍ਰਾਰਥਨਾ ਕਰਨੀ ਸੀ ਕਿ ਪਰਮੇਸ਼ਵਰ ਤੁਸੀਂ ਮੈਨੂੰ ਉੱਥੇ ਤੱਕ ਲੈ ਕੇ ਚੱਲੋ, ਤੁਸੀਂ ਮੈਨੂੰ ਉਹਦੇ ਨਾਲ ਮਿਲਾਓ ਜਿਹਨੂੰ ਮੈਂ ਲੱਭ ਰਿਹਾ ਹਾਂ, ਤੇ ਪ੍ਰਭੂ ਨੇ ਤੁਹਾਡਾ ਮੇਲ ਉੱਥੇ ਕਰਾ ਦੇਣਾ ਹੈ। ਜਾਂ ਮੈਂ ਇੱਕ ਹੋਰ ਉਦਾਹਰਣ ਦੇ ਸਕਦੀ ਹਾਂ। ਸਮ ਟਾਈਮ ਹਨੇਰੇ ਵਿੱਚੋਂ ਤੁਸੀਂ ਕਿਸੇ ਰੁੱਖ ਨੂੰ ਦੇਖ ਰਹੇ ਹੋ, ਪਰ ਕਈ ਵਾਰੀ ਲੱਗਦਾ ਹੁੰਦਾ ਉਹ ਰੁੱਖ ਨਹੀਂ ਆ, ਕੋਈ ਬੰਦਾ ਖਲੋਤਾ ਆ, ਔਰ ਤੁਸੀਂ ਸੋਚ ਕੇ ਡਰਦੇ ਰਹਿੰਦੇ ਉੱਥੇ ਕੋਈ ਖੜਾ ਆ, ਉੱਥੇ ਕੋਈ ਖੜਾ ਆ।
ਪਰ ਜਦੋਂ ਤੁਸੀਂ ਨੇੜੇ ਜਾ ਕੇ ਦੇਖਦੇ ਹੋ ਤਾਂ ਕੋਈ ਇਨਸਾਨ ਨਹੀਂ, ਉੱਥੇ ਕੋਈ ਉੱਦਾਂ ਹੀ ਚੀਜ਼ ਪਈ ਹੁੰਦੀ ਜਾਂ ਕੋਈ ਫੁੱਲ ਬੂਟਾ ਕੁਛ ਨਾ ਕੁਛ ਇਦਾਂ ਦਾ ਹੁੰਦਾ। ਪਰ ਜੇਕਰ ਤੁਸੀਂ ਦੂਰੋਂ ਹੀ ਉਹਨੂੰ ਬਿਨਾਂ ਜਾਣਿਆ ਦੇਖ ਕੇ ਨੱਠ ਜਾਂਦੇ ਤੇ ਘਰੇ ਜਾ ਕੇ ਤੁਸੀਂ ਕੀ ਕਹਿਣਾ ਸੀ? ਉੱਥੇ ਕੋਈ ਖਲੋਤਾ ਸੀ, ਜਦ ਕਿ ਉੱਥੇ ਕੋਈ ਹੈ ਹੀ ਨਹੀਂ ਸੀ। ਪਰ ਜਦੋਂ ਕਿਸੇ ਨੇ ਕਹਿਣਾ ਸੀ ਉੱਥੇ ਨਹੀਂ ਸੀ, ਤੁਸੀਂ ਕਹਿਣਾ ਸੀ ਇਹ ਝੂਠ ਬੋਲਦਾ ਆ, ਮੈਂ ਤਾਂ ਆਪ ਦੇਖਿਆ। ਪਰ ਵਚਨ ਸਾਨੂੰ ਕੀ ਕਹਿੰਦਾ ਆ? ਕਹਿੰਦਾ ਵੈਰੀ ਦਾ ਸਾਹਮਣਾ ਕਰੋ ਤੇ ਵੈਰੀ ਤੁਹਾਡੇ ਅੱਗੋਂ ਨੱਠ ਜਾਏਗਾ। ਉਹ ਜਿਹੜਾ ਡਰ ਆ ਤੁਹਾਡੇ ਅੰਦਰ, ਉਹ ਕੀ ਆ? ਵੈਰੀ ਆ। ਉਹ ਤੁਹਾਨੂੰ ਡਰਾ ਰਿਹਾ ਆ। ਪਰ ਜਦੋਂ ਤੁਸੀਂ ਉਹਦਾ ਸਾਹਮਣਾ ਕਰੋਗੇ, ਜਿਸ ਚੀਜ਼ ਤੋਂ ਤੁਹਾਨੂੰ ਡਰ ਲੱਗਦਾ ਉਹਦੇ ਵੱਲ ਨੂੰ ਵਧੋ ਔਰ ਤੁਸੀਂ ਉਹਨੂੰ ਦੇਖੋ, ਉਹ ਤੁਹਾਡੇ ਅੱਗੋਂ ਨੱਠ ਜੂਗਾ। ਜਦੋਂ ਤੁਹਾਨੂੰ ਜਾ ਕੇ ਕਲੀਅਰ ਹੋ ਗਿਆ, ਉਹ ਇੱਥੇ ਕੋਈ ਭੂਤ ਨਹੀਂ ਖਲੋਤਾ, ਕੋਈ ਪ੍ਰੇਤ ਨਹੀਂ, ਕੋਈ ਆਦਮੀ ਨਹੀਂ, ਓਹੋ ਇਹ ਤੇ ਇੱਕ ਬੂਟਾ ਹੀ ਸੀਗਾ, ਉਹ ਇਹ ਤਾਂ ਇੱਥੇ ਸਮਾਨ ਪਿਆ ਸੀ, ਦੂਰੋਂ ਦੇਖਣ ਨੂੰ ਇਦਾਂ ਲੱਗਦਾ ਸੀ ਜਿੱਦਾਂ ਕੋਈ ਬੈਠਾ ਆ, ਜਿੱਦਾਂ ਕੋਈ ਖਲੋਤਾ ਆ। ਤਾਂ ਕੀ ਹੋਇਆ? ਜਿਹੜਾ ਡਰ ਸੀ ਕੀ ਹੋਊਗਾ? ਤੁਹਾਡੇ ਅੰਦਰੋਂ ਭੱਜ ਜੂਗਾ। ਭੱਜੂਗਾ ਕਿ ਨਹੀਂ ਭੱਜੂਗਾ? ਸੋ ਵਚਨ ਸਾਨੂੰ ਕਿਵੇਂ ਸਿਖਾਲਦਾ ਆ ਤੇ ਅਸੀਂ ਕਿਵੇਂ ਸਿੱਖਦੇ ਆ? ਡਰ ਜਿਹੜਾ ਆ ਉਹ ਵੈਰੀ ਆ, ਡਰ ਜਿਹੜਾ ਆ ਉਹ ਝੂਠ ਆ। ਅਸਲ ਵਿੱਚ ਜਿਹੜੀ ਚੀਜ਼ ਨਹੀਂ ਆ, ਡਰ ਸਾਡੀ ਸੋਚ ਦੇ ਅੰਦਰ ਉਹਨੂੰ ਪੈਦਾ ਕਰ ਦਿੰਦਾ ਆ ਔਰ ਬਹੁਤ ਲੰਮੇ ਸਮੇਂ ਤੱਕ ਉਸ ਇਨਸਾਨ ਨੂੰ ਕਨਫਿਊਜ਼ਨ ਦੇ ਵਿੱਚ ਰੱਖਦਾ ਆ। ਇਸੇ ਲਈ ਵਚਨ ਵਿੱਚ ਲਿਖਿਆ, ਪਰਮੇਸ਼ਵਰ ਨੇ ਸਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ ਹੈ। ਕਿਉਂਕਿ ਜਿਹੜੀ ਦਲੇਰੀ ਆ ਉਹ ਸਾਨੂੰ ਸੱਚਾਈ ਜਾਣਨ ਵਾਸਤੇ ਅੱਗੇ ਨੂੰ ਲੈ ਕੇ ਤੁਰਦੀ ਆ ਕਿ ਆ ਦੇਖ ਇੱਥੇ ਕੀ ਆ, ਆ ਦੇਖ ਇਹ ਕੌਣ ਆ, ਦੇਖ ਲੈਨੇ ਕੀ ਕਰ ਸਕਦਾ, ਦੇਖ ਲੈਨੇ ਕੀ ਕਹਿੰਦਾ ਆ, ਦੇਖੀਏ ਤੇ ਸਹੀ ਇਹਨੂੰ ਕਿੰਨਾ ਕੁ ਪਤਾ ਆ। ਇੱਕ ਦਲੇਰੀ ਆ। ਪਰ ਡਰ ਨੇ ਕੀ ਕਹਿਣਾ? ਇਸ ਝੂਠ ਦੇ ਖਿਲਾਫ ਚ ਆਵਾਜ਼ ਨਹੀਂ ਚੱਕਣੀ, ਤੂੰ ਬਹਿ ਜਾ, ਤੂੰ ਪਿੱਛੇ ਹੋ ਜਾ, ਤੂੰ ਭੱਜ ਜਾ, ਤੂੰ ਏਦਾਂ ਨਾ ਕਰੀ। ਡਰ ਨੇ ਡਰਾਉਣਾ ਆ, ਪਰ ਸੱਚਾਈ ਨੇ ਤੁਹਾਨੂੰ ਆਜ਼ਾਦ ਕਰ ਦੇਣਾ ਆ। ਹਾਲੇਲੂਇਆ। ਔਰ ਸੱਚਾਈ ਕੌਣ ਆ? ਪਰਮੇਸ਼ਵਰ। ਹਾਲੇਲੂਇਆ। ਜਿੱਥੇ ਸੱਚਾਈ ਆ ਉੱਥੇ ਪਰਮੇਸ਼ਵਰ ਹਾਜ਼ਰ ਆ। ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ, ਰਾਹ, ਸੱਚ ਤੇ ਜੀਵਨ ਮੈਂ ਹਾਂ। ਤਾਂ ਜਿੱਥੇ ਸੱਚ ਆ ਸਮਝੋ ਉੱਥੇ ਪਰਮੇਸ਼ਵਰ ਹਾਜ਼ਰ ਆ। ਭਾਵੇਂ ਸੌ ਝੂਠ ਵੀ ਹੋਣ, ਉਹ ਇੱਕ ਸੱਚ ਨੂੰ ਛੁਪਾ ਨਹੀਂ ਸਕਦਾ।
ਸੱਚ ਨੇ ਫੇਰ ਜ਼ਾਹਿਰ ਹੋ ਹੀ ਜਾਣਾ ਹੈ, ਭਾਵੇਂ ਸੌ ਝੂਠ ਬੋਲ ਕੇ ਉਸ ਸੱਚ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਅੱਜ ਨਹੀਂ ਤੇ ਕੱਲ੍ਹ ਨੂੰ ਉਸ ਸੱਚ ਨੇ ਜ਼ਾਹਿਰ ਹੋਣਾ ਹੀ ਆ, ਕਿਉਂਕਿ ਪਰਮੇਸ਼ਵਰ ਨੂੰ ਛੁਪਾਇਆ ਨਹੀਂ ਜਾ ਸਕਦਾ, ਉਹਦੇ ਸੁਭਾਅ ਨੂੰ ਛੁਪਾਇਆ ਨਹੀਂ ਜਾ ਸਕਦਾ। ਸੱਚਾਈ ਦੇ ਵਿੱਚ ਤਾਕਤ ਆ, ਔਰ ਪਰਮੇਸ਼ਵਰ ਦਾ ਸਾਰਾ ਵਚਨ ਸੱਚਾ ਆ, A to Z, ਉਤਪਤ ਦੀ ਕਿਤਾਬ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਜੋ ਕੁਝ ਲਿਖਿਆ, ਈਚ ਐਂਡ ਐਵਰੀ ਵਰਡ, ਹਰੇਕ ਸ਼ਬਦ ਅਟਲ ਸੱਚਾਈ ਆ। ਉਹ ਚੀਜ਼ਾਂ ਜਿਨ੍ਹਾਂ ਦੇ ਨਾਲ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਵਿਗਿਆਨ ਕਹਿੰਦਾ ਸੀ ਨਹੀਂ ਆ, ਅੱਜ ਉਹੀ ਵਿਗਿਆਨੀ ਕਹਿ ਰਹੇ ਨੇ ਬਿਲਕੁਲ ਸਹੀ, ਇਦਾਂ ਹੀ ਆ। ਸੋ ਅਸੀਂ ਵਚਨ ਨੂੰ ਕਿੰਨਾ ਕੁ ਸੱਚਾ ਮੰਨਦੇ ਆ? ਵਿਗਿਆਨ ਨੇ ਤਾਂ ਮੰਨਣਾ ਸ਼ੁਰੂ ਕਰ ਦਿੱਤਾ, ਹੋਰ ਲੋਕਾਂ ਨੇ ਮੰਨਣਾ ਸ਼ੁਰੂ ਕਰ ਦਿੱਤਾ, ਪਰ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਆਪਣਾ ਵਚਨ ਦਿੱਤਾ ਮੰਨਣ ਵਾਸਤੇ, ਕੀ ਉਹਨਾਂ ਨੇ ਮੰਨਣਾ ਸ਼ੁਰੂ ਕੀਤਾ? ਜਦ ਤੱਕ ਤੁਸੀਂ ਵਚਨ ਨੂੰ ਜਾਣੋਗੇ ਨਹੀਂ, ਵਚਨ ਨੂੰ ਪੜ੍ਹੋਗੇ ਨਹੀਂ, ਵਚਨ ਨੂੰ ਸੁਣੋਗੇ ਨਹੀਂ, ਵਚਨ ਨੂੰ ਮੰਨੋਗੇ ਨਹੀਂ, ਵਚਨ 'ਚ ਲਿਖੀਆਂ ਹੋਈਆਂ ਬਰਕਤਾਂ ਤੁਹਾਡੇ ਜੀਵਨ ਵਿੱਚ ਨਹੀਂ ਆਉਣੀਆਂ। ਪਰ ਜੇ ਤੁਸੀਂ ਇਹ ਵਿਸ਼ਵਾਸ ਕਰ ਲਓ ਕਿ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਆ, ਔਰ ਇਹ ਬਰਕਤਾਂ ਮੇਰੇ ਲਈ ਆ, ਤੁਸੀਂ ਆਪਣੇ ਲਈ ਨਿੱਜੀ ਕਰ ਲਵੋ ਉਹਨੂੰ ਕਿ ਬਰਕਤਾਂ ਤੁਹਾਡੇ ਲਈ ਆ, ਤਾਂ ਕੀ ਹੋਏਗਾ? ਉੱਦਾਂ ਹੀ ਤੁਹਾਡੇ ਜੀਵਨ 'ਚ ਪੂਰੀਆਂ ਹੋਣ ਲੱਗ ਜਾਣੀਆਂ ਆ। ਪਰ ਜੇ ਆਪਾਂ ਇੱਥੋਂ ਚਲੇ ਗਏ, ਜਾ ਕੇ ਬਾਈਬਲ ਵਾਲਾ ਝੋਲਾ ਕਿੱਲੀ ਤੇ ਟੰਗਤਾ ਤੇ ਆਉਂਦੇ ਵੀਰਵਾਰ ਲਾਹਿਆ, ਫੇਰ ਕਿਹੜੀ ਬਰਕਤ ਆਊਗੀ ਭਈ? ਬਰਕਤਾਂ ਲੈਣ ਦੇ ਤਰੀਕੇ ਆ, ਉਹਨਾਂ ਤਰੀਕਿਆਂ ਨੂੰ ਸਾਨੂੰ ਫੋਲੋ ਕਰਨਾ ਪੈਣਾ ਆ। ਜੇ ਅਸੀਂ ਉੱਦਾਂ ਚੱਲੀਏ ਜਿਵੇਂ ਪ੍ਰਭੂ ਕਹਿੰਦੇ ਆ, ਤੁਹਾਡੇ ਮੰਗਣ ਤੋਂ ਪਹਿਲਾਂ ਤੁਹਾਨੂੰ ਮਿਲ ਜਾਣਾ ਆ ਤੇ ਤੁਹਾਡੇ ਸੋਚਣ ਨਾਲੋਂ ਜ਼ਿਆਦਾ ਤੁਹਾਨੂੰ ਮਿਲਣਾ ਆ। ਪ੍ਰਭੂ ਸਾਨੂੰ ਕਿਵੇਂ ਚੱਲਣ ਨੂੰ ਕਹਿੰਦੇ ਆ? ਵਿਸ਼ਵਾਸ ਦੇ ਨਾਲ, ਨਿਹਚਾ ਦੇ ਨਾਲ। ਵਚਨ 'ਚ ਲਿਖਿਆ, ਨਿਹਚਾ ਬਾਝੋਂ ਉਹਦੇ ਮਨ ਨੂੰ ਭਾਉਣਾ ਅਣਹੋਣਾ ਆ। ਜੇ ਵਿਸ਼ਵਾਸ ਨਹੀਂ ਹੈਗਾ ਸਾਡੇ ਅੰਦਰ, ਫਿਰ ਅਸੀਂ ਉਹਦੇ ਮਨ ਨੂੰ ਖੁਸ਼ ਨਹੀਂ ਕਰ ਸਕਦੇ। ਇੰਪੋਸੀਬਲ ਆ ਵਿਦਆਊਟ ਫੇਥ।
ਪਰ ਜੇ ਤੁਹਾਡੇ ਅੰਦਰ ਵਿਸ਼ਵਾਸ ਆ, ਫਿਰ ਤੁਹਾਡਾ ਵਿਸ਼ਵਾਸ ਨੇ ਤੁਹਾਡੇ ਨੇ ਕੀ ਕਹਿਣਾ? ਵਚਨ ਵਿੱਚ ਲਿਖਿਆ ਆ, ਮੈਂ ਤੈਨੂੰ ਲੰਮਾ ਜੀਵਨ ਦਊਂਗਾ, ਤੂੰ ਟੈਨਸ਼ਨ ਨਾ ਲੈ, ਇਹ ਬਿਮਾਰੀ ਤੈਨੂੰ ਮਾਰੂਗੀ ਨਹੀਂ, ਤੂੰ ਲੰਮਾ ਹੀ ਜੀਵੇਂਗਾ, ਕਿਉਂਕਿ ਵਚਨ 'ਚ ਲਿਖਿਆ ਤੇ ਪਰਮੇਸ਼ਵਰ ਦਾ ਵਚਨ ਸੱਚਾ ਆ। ਹਾਲੇਲੂਇਆ। ਪਰ ਜੇ ਤੁਸੀਂ ਵਚਨ 'ਚ ਵਿਸ਼ਵਾਸ ਨਹੀਂ ਕਰਦੇ, ਡਾਕਟਰ ਨੇ ਕਿਹਾ ਆ ਬਿਮਾਰੀ ਆ, ਫਿਰ ਤੁਸੀਂ ਕੀ ਬੋਲਣਾ? ਕਿਤੇ ਉਹੀ ਗੱਲ ਨਾ ਹੋਵੇ, ਫਲਾਨਾ ਇਸ ਬਿਮਾਰੀ ਦੇ ਨਾਲ ਤੁਰ ਗਿਆ ਸੀ, ਢਮਕਾਨਾ ਤੁਰ ਗਿਆ ਸੀ, ਹੁਣ ਖਰਿਆ ਮੇਰੇ ਕੋ ਪਤਾ ਨਹੀਂ ਕਿੰਨਾ ਟਾਈਮ ਰਹਿ ਗਿਆ ਕਿੰਨਾ ਨਹੀਂ। ਵਿਸ਼ਵਾਸੀ ਵਿੱਚ ਤੇ ਬੇਵਿਸ਼ਵਾਸੇ ਦੀਆਂ ਗੱਲਾਂ ਵਿੱਚ ਇੰਨਾ ਫਰਕ ਆ ਜਿੰਨਾ ਜ਼ਮੀਨ ਤੇ ਅਸਮਾਨ ਦੇ ਵਿੱਚ। ਵਚਨ 'ਚ ਲਿਖਿਆ, ਧਰਮੀ ਬੁਰੀ ਖਬਰ ਸੁਣ ਕੇ ਘਬਰਾਉਂਦਾ ਨਹੀਂ। ਉਹ ਕਾਹਦੇ ਨਹੀਂ ਘਬਰਾਉਂਦਾ ਬੁਰੀ ਖਬਰ ਤੋਂ? ਕਿਉਂਕਿ ਉਹਨੂੰ ਪਤਾ ਆ ਮੇਰਾ ਪਰਮੇਸ਼ਵਰ ਬਲਦੀ ਅੱਗ ਵਿੱਚ ਵੀ ਮੈਨੂੰ ਰੱਖਣ ਦੀ ਸਮਰਥ ਰੱਖਦਾ ਆ, ਨਦੀਆਂ ਵਿੱਚੋਂ ਵੀ ਮੈਨੂੰ ਬਾਹਰ ਕੱਢਣ ਦੀ, ਬਚਾਉਣ ਦੀ ਸਮਰਥ ਰੱਖਦਾ, ਸ਼ੇਰਾਂ ਦੇ ਮੂੰਹਾਂ ਨੂੰ ਵੀ ਬੰਦ ਕਰਨ ਦੀ ਸਮਰਥ ਰੱਖਦਾ, ਮੇਰੀਆਂ ਲੜਾਈਆਂ ਵੀ ਉਹ ਆਪ ਲੜਦਾ ਆ। ਇਸ ਲਈ ਧਰਮੀ ਕਿਸੇ ਬੁਰੀ ਖਬਰ ਤੋਂ ਘਬਰਾਉਂਦਾ ਨਹੀਂ। ਉਹਨੂੰ ਪਤਾ ਆ ਕਿ ਪਰਮੇਸ਼ਵਰ ਨੇ ਮੇਰੇ ਨਾਲ ਕੁਝ ਵੀ ਬੁਰਾ ਨਹੀਂ ਹੋਣ ਦੇਣਾ, ਕਿਉਂਕਿ ਰੋਮੀਆਂ ਦੀ ਕਿਤਾਬ 'ਚ ਕੀ ਲਿਖਿਆ? ਸਾਰੀਆਂ ਚੀਜ਼ਾਂ ਮਿਲ ਕੇ ਉਹਨਾਂ ਲਈ ਭਲਾਈ ਪੈਦਾ ਕਰਦੀਆਂ ਜਿਹੜੇ ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਰੱਖਦੇ ਆ। ਸੋ ਜੇ ਤੁਸੀਂ ਵਿਸ਼ਵਾਸ ਰੱਖਦੇ ਆ ਕਿ ਪਰਮੇਸ਼ਵਰ ਦਾ ਵਚਨ ਸੱਚਾ ਆ, ਤੇ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਮੈਂ ਚਾਹੁੰਦਾ ਆ ਤੁਸੀਂ ਨਰੋਏ ਹੋ ਜਾਓ। ਜੇ ਤੁਸੀਂ ਵਿਸ਼ਵਾਸ ਰੱਖਦੇ ਹੋਵੋਗੇ ਫਿਰ ਤੁਸੀਂ ਨਰੋਏ ਹੋ ਜਾਣਾ ਆ। ਹਾਲੇਲੂਇਆ। ਜੇ ਤੁਸੀਂ ਵਿਸ਼ਵਾਸ ਰੱਖਦੇ ਆ ਫਿਰ ਕਦੀ ਵੀ ਤੁਹਾਡੇ ਮੂੰਹ ਚੋਂ ਇਹ ਗੱਲ ਨਹੀਂ ਨਿਕਲਣੀ, ਸਾਡੇ ਗੁਆਂਢੀਆਂ ਨੇ ਸਾਡੇ ਤੇ ਜਾਦੂ ਕਰ ਦਿੱਤਾ ਆ, ਸਾਡੇ ਤੇ ਕਿਸੇ ਨੇ ਟੂਣਾ ਕੀਤਾ, ਉਦਣ ਦੇ ਨਿਆਣੇ ਬਿਮਾਰ ਆ, ਜਾਂ ਕੋਈ ਕਾਲਾ ਇਲਮ ਕਰ ਗਿਆ ਆ, ਦੀਵਾਲੀ ਤੇ ਕਿਸੇ ਨੇ ਭਾਣਾ ਸਾਡੇ ਤੇ ਕਰ ਦਿੱਤਾ ਕੁਛ, ਸਿਹਤ ਨਾਲ ਭਾਣਾ ਵਾਪਰ ਗਿਆ। ਇਹ ਵਿਸ਼ਵਾਸੀ ਦੇ ਮੂੰਹ ਦੀਆਂ ਗੱਲਾਂ ਨਹੀਂ ਹੋ ਸਕਦੀਆਂ ਕਦੀ ਵਾਸਤੇ ਵੀ, ਕਿਉਂਕਿ ਵਿਸ਼ਵਾਸੀ ਕੀ ਕਹਿੰਦਾ ਆ? ਵਚਨ ਵਿੱਚ ਲਿਖਿਆ ਕਿ ਯਾਕੂਬ ਦੇ ਘਰਾਣੇ ਉੱਤੇ ਜਾਦੂ ਨਹੀਂ ਚੱਲਦਾ। ਇਹ ਵਿਸ਼ਵਾਸੀ ਦੇ ਮੂੰਹ ਦੀ ਗੱਲ ਆ। ਉਹਦੇ ਬੂਹੇ ਮੂਹਰੇ ਵੀ ਕਿਸੇ ਨੇ ਕੁਛ ਰੱਖਤਾ ਤੇ ਉਹਨੇ ਚੁੱਪ ਕਰਕੇ ਪਾਸੇ ਸਿੱਟ ਦੇਣਾ, ਇਹੀ ਵਚਨ ਬੋਲ ਕੇ ਕਿ ਯਾਕੂਬ ਦੇ ਘਰਾਣੇ ਉੱਤੇ ਕੋਈ ਵੀ ਜਾਦੂ ਚੱਲਦਾ ਨਹੀਂ। ਤੇ ਮੈਂ ਉਸੇ ਪਰਮੇਸ਼ਵਰ ਨੂੰ ਮੰਨਦਾ ਹਾਂ ਜੋ ਅਬਰਾਹਮ, ਇਸਹਾਕ ਤੇ ਯਾਕੂਬ ਦਾ ਖੁਦਾ ਆ, ਜੋ ਅੱਜ ਮੇਰਾ ਵੀ ਖੁਦਾ ਆ। ਹਾਲੇਲੂਇਆ।
ਵਿਸ਼ਵਾਸੀ ਕਦੇ ਵੀ ਨੈਗੇਟਿਵ ਨਹੀਂ ਬੋਲਦਾ, ਕਿਉਂਕਿ ਉਹ ਜਾਣਦਾ ਆ ਕਿ ਪਰਮੇਸ਼ਵਰ ਨਾਲੋਂ ਸਾਮਰਥੀ ਹੋਰ ਕੁਝ ਵੀ ਨਹੀਂ ਆ। ਵਿਸ਼ਵਾਸੀ ਕਦੀ ਵੀ ਸ਼ੈਤਾਨ ਤੋਂ ਡਰਦਾ ਨਹੀਂ, ਘਬਰਾਉਂਦਾ ਨਹੀਂ, ਹਨੇਰੇ ਤੋਂ ਡਰਦਾ ਨਹੀਂ, ਘਬਰਾਉਂਦਾ ਨਹੀਂ। ਕਿਉਂ? ਕਿਉਂਕਿ ਉਹ ਜਾਣਦਾ ਮੇਰਾ ਪਰਮੇਸ਼ਵਰ ਪ੍ਰਕਾਸ਼ ਆ, ਮੇਰਾ ਪਰਮੇਸ਼ਵਰ ਚਾਨਣ ਆ, ਮੇਰਾ ਪਰਮੇਸ਼ਵਰ ਸ਼ੈਤਾਨ ਨੂੰ ਮੇਰੇ ਉੱਤੇ ਫਤਿਹ ਨਹੀਂ ਪਾਉਣ ਦਊਗਾ, ਪਰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਮੈਨੂੰ ਸੰਭਾਲਦਾ ਤੇ ਉੱਚਾ ਕਰਦਾ ਆ। ਹਾਲੇਲੂਇਆ। ਇਸ ਲਈ ਵਿਸ਼ਵਾਸੀ ਕਦੇ ਨੈਗੇਟਿਵ ਨਹੀਂ ਬੋਲਦਾ। ਉਹ ਆਪਣੇ ਮਨ ਦੇ ਅੰਦਰ ਵੀ ਨੈਗੇਟਿਵ ਥਾਟ ਨੂੰ ਨਹੀਂ ਆਉਣ ਦਿੰਦਾ। ਜੇ ਨੈਗੇਟਿਵ ਥਾਟਸ ਅੰਦਰ ਆਉਂਦੇ ਆ, ਇਹਦਾ ਮਤਲਬ ਵਿਸ਼ਵਾਸ ਦੀ ਕਮੀ ਆ। ਜੇ ਤੁਸੀਂ ਵਿਸ਼ਵਾਸ ਦੇ ਵਿੱਚ ਉਹ ਬੁਰੀ ਸੋਚ ਨੇ ਵੀ ਤੁਹਾਡੇ ਨੇੜੇ ਨਹੀਂ ਆਉਣਾ। ਉਹਨੂੰ ਪਤਾ ਆ ਕਿ ਇਹਦੇ ਅੰਦਰ ਵਿਸ਼ਵਾਸ ਆ, ਇਹਨੇ ਇਹ ਵਿਸ਼ਵਾਸੀ ਆ, ਇਹਨੇ ਕਿਸੇ ਬੁਰੀ ਗੱਲ ਦੇ ਨਾਲ ਐਗਰੀ ਕਰਨਾ ਹੀ ਨਹੀਂ। ਪਰ ਜੇ ਤੁਸੀਂ ਕਿਸੇ ਦੀ ਗੱਲ ਨਾਲ ਐਗਰੀ ਕਰ ਗਏ, ਮੈਨੂੰ ਲੱਗਦਾ ਤੈਨੂੰ ਨਜ਼ਰ ਲੱਗ ਗਈ ਆ ਤਾਂ ਇਦਾਂ ਹੋ ਗਿਆ, ਮੈਨੂੰ ਲੱਗਦਾ ਤੇਰੇ ਨਿਆਣੇ ਨੂੰ ਕਿਸੇ ਨੇ ਕੁਝ ਕਰ ਦਿੱਤਾ ਆ ਤਾਂ ਇਦਾਂ ਹੋ ਗਿਆ, ਤੇ ਆਉਂਦੇ ਹੋ ਤੁਸੀਂ ਸਤਸੰਗ ਦੇ ਵਿੱਚ ਤੇ ਮੰਨਦੇ ਹੋ ਤੁਸੀਂ ਸੱਚੇ ਤੇ ਜਿਉਂਦੇ ਪਰਮੇਸ਼ਰ ਨੂੰ, ਔਰ ਤੁਸੀਂ ਇਸ ਗੱਲ ਨਾਲ ਐਗਰੀ ਹੋ ਗਏ ਕਿ ਕਿਸੇ ਨੇ ਮੇਰੇ ਤੇ ਕੁਝ ਕਰ ਦਿੱਤਾ ਤੇ ਉਹ ਚੱਲ ਗਿਆ, ਫਿਰ ਤੁਸੀਂ ਵਿਸ਼ਵਾਸੀ ਹੋ ਹੀ ਨਹੀਂ ਸਕਦੇ। ਵਿਸ਼ਵਾਸੀ ਦਾ ਮਤਲਬ ਕੀ ਆ? ਵਿਸ਼ਵਾਸ ਰੱਖਣ ਵਾਲਾ। ਕਿਸ ਚੀਜ਼ ਉੱਤੇ ਵਿਸ਼ਵਾਸ ਰੱਖਣ ਵਾਲਾ? ਜੋ ਮੈਂ ਸੁਣਿਆ ਆ ਉਹ ਸੱਚ ਆ, ਮੈਂ ਵਿਸ਼ਵਾਸ ਕਰਦਾ ਆ, ਮੈਂ ਮੰਨਦਾ ਆ। ਮੈਂ ਇਹ ਸਵਾਲ ਪੁੱਛਦੀ ਆ ਕਿ ਰੋਜ਼ ਤੁਸੀਂ ਪ੍ਰਾਰਥਨਾ ਕਰਦੇ ਹੋ ਆਪਣੇ ਬੱਚਿਆਂ ਦੇ ਲਈ, ਮੈਂ ਯਕੀਨ ਕਰਦੀ ਕਿ ਤੁਸੀਂ ਕਰਦੇ ਹੋਵੋਗੇ, ਬਾਕੀ ਮੈਨੂੰ ਪਤਾ ਨਹੀਂ ਤੁਸੀਂ ਕਰਦੇ ਕਿ ਨਹੀਂ, ਪਰ ਅਗਰ ਤੁਸੀਂ ਪ੍ਰਾਰਥਨਾ ਕਰਦੇ ਹੋ ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰ ਦੇ ਲਈ, ਆਪਣੇ ਹਸਬੈਂਡ ਦੇ ਲਈ, ਆਪਣੀ ਵਾਈਫ ਦੇ ਲਈ, ਆਪਣੇ ਕਾਰੋਬਾਰ ਦੇ ਲਈ, ਮਾਲ ਡੰਗਰ ਦੇ ਲਈ, ਤੇ ਫਿਰ ਤੁਸੀਂ ਇਹ ਗੱਲ ਕਿੱਦਾਂ ਕਹਿ ਸਕਦੇ ਹੋ ਕਿ ਨਜ਼ਰ ਲੱਗ ਗਈ? ਨਜ਼ਰ ਦੇ ਵਿੱਚ ਜ਼ਿਆਦੀ ਤਾਕਤ ਆ ਲੱਗਣ ਵਾਸਤੇ ਕਿ ਪ੍ਰਾਰਥਨਾ ਲੱਗਣ ਦੇ ਵਿੱਚ ਜ਼ਿਆਦੀ ਤਾਕਤ ਹੋਣੀ ਚਾਹੀਦੀ ਆ? ਤੁਹਾਡੀ ਪ੍ਰਾਰਥਨਾ ਕਿਉਂ ਨਹੀਂ ਲੱਗ ਰਹੀ? ਨਜ਼ਰ ਲੱਗ ਰਹੀ ਆ, ਪ੍ਰਾਰਥਨਾ ਨਹੀਂ ਲੱਗ ਰਹੀ, ਜਿਹੜੀ ਸਵੇਰੇ ਵੀ ਕਰਦੇ ਹੋ, ਸ਼ਾਮ ਨੂੰ ਵੀ ਕਰਦੇ ਹੋ, ਜਿਹੜੀ ਆਪਣੇ ਨਿਆਣਿਆਂ ਨੂੰ ਜੱਫੀਆਂ ਪਾ ਪਾ ਕੇ ਕਰਦੇ ਹੋ, ਸਿਰ ਤੇ ਹੱਥ ਰੱਖ ਕੇ ਕਰਦੇ ਹੋ, ਆਪਣੀ ਦੁਕਾਨ ਦੇ ਵਿੱਚ ਖਲੋ ਕੇ ਪ੍ਰਾਰਥਨਾ ਕਰਦੇ ਹੋ, ਉਹ ਪ੍ਰਾਰਥਨਾ ਕਿਉਂ ਨਹੀਂ ਲੱਗ ਰਹੀ? ਨਜ਼ਰ ਲੱਗ ਰਹੀ। ਫਲਾਨਾ ਆਇਆ ਮੇਰੇ ਘਰ ਨੂੰ ਨਜ਼ਰ ਲਾ ਗਿਆ, ਉਹਨੇ ਲੰਮਾ ਹੌਕਾ ਭਰ ਲਿਆ। ਤੇਰੇ ਘਰ ਨੂੰ ਯਿਸੂ ਦਾ ਲਹੂ ਕਿਉਂ ਨਾ ਲੱਗਾ? ਤੇਰੇ ਘਰ ਨੂੰ ਪ੍ਰਾਰਥਨਾ ਕਿਉਂ ਨਾ ਲੱਗੀ? ਤੇਰੇ ਘਰ ਦੇ ਦੁਆਲੇ ਸਵਰਗੀ ਦੂਤਾਂ ਦੀਆਂ ਵਾੜਾਂ ਕਿਉਂ ਨਾ ਲੱਗੀਆਂ? ਇੱਕ ਛੋਟੀ ਜਿਹੀ ਕਿਸੇ ਇਨਸਾਨ ਦੀ ਨਜ਼ਰ ਲੱਗ ਗਈ।
ਇਹਦਾ ਮਤਲਬ ਤੂੰ ਆਪਣੇ ਘਰ ਦੇ ਉੱਤੇ, ਤੂੰ ਆਪਣੇ ਜੀਵਨ ਦੇ ਉੱਤੇ, ਤੂੰ ਆਪਣੇ ਕਾਰੋਬਾਰ ਦੇ ਉੱਤੇ ਉਹ ਸੁਰੱਖਿਆ ਕਵਚ ਪਾਇਆ ਹੀ ਨਹੀਂ ਸੀ ਕਿ ਤੈਨੂੰ ਨਜ਼ਰ ਨਾ ਲੱਗਦੀ। ਇਹ ਸ਼ੈੱਡ ਕਿਉਂ ਪਾਇਆ ਗਿਆ ਆ? ਕਿ ਤੁਹਾਨੂੰ ਧੁੱਪ ਨਾ ਲੱਗੇ, ਤੁਹਾਨੂੰ ਬਾਰਿਸ਼ ਨਾ ਲੱਗੇ, ਤੁਹਾਨੂੰ ਤਰੇਲ ਨਾ ਲੱਗੇ, ਇਸੇ ਲਈ ਪਾਇਆ ਗਿਆ ਨਾ। ਤਾਂ ਇੱਕ ਕਵਚ ਆ ਜਿਹੜਾ ਸਾਨੂੰ ਧੁੱਪ ਤੋਂ ਬਚਾਉਂਦਾ ਆ, ਧੁੱਪ ਨੂੰ ਰੋਕ ਰਿਹਾ ਆ। ਇਦਾਂ ਹੀ ਅਸੀਂ ਆਪਣੇ ਉੱਤੇ ਪਰਮੇਸ਼ਵਰ ਦੀ ਸੁਰੱਖਿਆ ਦਾ ਕਵਚ ਪਾਉਣਾ ਆ, ਤਾਂ ਜੋ ਕੋਈ ਜਾਦੂ ਟੋਣਾ ਤੁਹਾਨੂੰ ਨਾ ਲੱਗੇ, ਕੋਈ ਬੁਰੀ ਨਜ਼ਰ ਤੁਹਾਨੂੰ ਨਾ ਲੱਗੇ, ਕੋਈ ਬਿਮਾਰੀ ਤੁਹਾਨੂੰ ਨਾ ਲੱਗੇ, ਸ਼ੈਤਾਨ ਦੀ ਕੋਈ ਚਾਲ ਤੁਹਾਡੇ ਵਿਰੁੱਧ ਕਾਮਯਾਬ ਨਾ ਹੋਵੇ। ਔਰ ਉਹ ਕਵਚ ਕੀ ਆ? ਵਿਸ਼ਵਾਸ, ਨਿਹਚਾ ਆਪਣੇ ਪਰਮੇਸ਼ਵਰ ਦੀ। ਉਹ ਹੈਗਾ ਆ ਮੈਨੂੰ ਬਚਾਉਣ ਦੇ ਲਈ ਕਾਫੀ ਆ, ਔਰ ਉਹ ਮੈਨੂੰ ਡਿੱਗਣ ਨਹੀਂ ਦਊਗਾ। ਉਹ ਡਿੱਗਿਆ ਹੋਇਆਂ ਨੂੰ ਚੁੱਕਦਾ ਆ, ਉਹ ਰੋਗੀਆਂ ਨੂੰ ਚੰਗਿਆਂ ਕਰਨ ਵਾਲਾ ਪਰਮੇਸ਼ਵਰ। ਜੇ ਕੋਈ ਕਵੇ ਵੀ ਨਜ਼ਰ ਲੱਗ ਗਈ, ਉਹਨੂੰ ਕਹੋ ਜੀ ਸਾਨੂੰ ਨਹੀਂ ਲੱਗਦੀ, ਸਾਨੂੰ ਤਾਂ ਪ੍ਰਭੂ ਦਾ ਲਹੂ ਲੱਗ ਗਿਆ, ਉਹਨੇ ਲਹੂ ਦੇ ਨਾਲ ਮੁੱਲ ਖਰੀਦ ਲਿਆ, ਸਾਨੂੰ ਨਜ਼ਰ ਨਹੀਂ ਲੱਗਦੀ। ਜੇ ਕੋਈ ਕਹਿੰਦਾ ਤੁਹਾਡੇ ਤੇ ਕੋਈ ਸ਼ੈਤਾਨ ਦਾ ਵਾਰ ਚੱਲ ਗਿਆ, ਉਹਨੂੰ ਕਹੋ ਜੀ ਸੌਰੀ, ਤੁਹਾਨੂੰ ਗਲਤਫਹਿਮੀ ਹੋ ਗਈ, ਸਾਡੇ ਉੱਤੇ ਸ਼ੈਤਾਨ ਦਾ ਵਾਰ ਨਹੀਂ ਚੱਲ ਸਕਦਾ, ਕਿਉਂਕਿ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਵਚਨ ਚੱਲਦਾ ਆ। ਜਿਹਦੇ ਜੀਵਨ 'ਚ ਪਰਮੇਸ਼ਵਰ ਦਾ ਵਚਨ ਚੱਲਦਾ, ਉਹਦੇ ਉੱਤੇ ਕੋਈ ਸ਼ੈਤਾਨ ਦਾ ਵਾਰ ਨਹੀਂ ਚੱਲਦਾ। ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਸਾਡੇ ਤੇ ਜਾਦੂ ਚੱਲ ਗਿਆ, ਸਾਨੂੰ ਨਜ਼ਰ ਲੱਗ ਗਈ, ਕੁਝ ਕੁਝ ਗੱਲਾਂ ਇਦਾਂ ਦੀਆਂ ਕਰਦੇ ਹੋ, ਤੁਸੀਂ ਆਪਣੇ ਪਰਮੇਸ਼ਵਰ ਨੂੰ ਕਮਜ਼ੋਰ ਬਣਾ ਰਹੇ ਹੋ, ਜੋ ਕਮਜ਼ੋਰ ਨਹੀਂ ਆ, ਪਰ ਤੁਸੀਂ ਆਪਣੇ ਸ਼ਬਦਾਂ ਦੇ ਨਾਲ ਤੁਸੀਂ ਉਹਨੂੰ ਕਮਜ਼ੋਰ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਕਮੀ ਕਿੱਥੇ ਸੀ? ਤੁਹਾਡੇ ਵਿੱਚ, ਤੁਹਾਡੇ ਵਿਸ਼ਵਾਸ ਦੇ ਵਿੱਚ। ਔਰ ਵਿਸ਼ਵਾਸ ਕਰਨ ਵਾਲਿਆਂ ਲਈ ਸਭੋ ਕੁਝ ਹੋ ਸਕਦਾ। ਜੇ ਤੁਸੀਂ ਇਹ ਵਿਸ਼ਵਾਸ ਕਰ ਲਿਆ ਕਿ ਨਜ਼ਰ ਲੱਗਦੀ ਆ, ਫਿਰ ਨਜ਼ਰ ਲੱਗੂਗੀ, ਸਭ ਕੁਝ ਹੋ ਸਕਦਾ ਵਿਸ਼ਵਾਸ ਕਰਨ ਵਾਲਿਆਂ ਦੇ ਲਈ। ਜੇ ਤੁਸੀਂ ਇਹ ਵਿਸ਼ਵਾਸ ਕਰਦੇ ਹੋ ਕਿ ਤੁਹਾਡੇ ਉੱਤੇ ਜਾਦੂ ਟੋਣਾ ਹੋ ਸਕਦਾ, ਫਿਰ ਜ਼ਰੂਰ ਅਸਰ ਕਰੂਗਾ। ਪਰ ਜਿੱਦਣ ਤੁਸੀਂ ਇਹ ਵਿਸ਼ਵਾਸ ਕਰ ਲਿਆ ਕਿ ਮੇਰਾ ਪਰਮੇਸ਼ਵਰ ਮੈਨੂੰ ਤੱਤੀ ਵਾ ਵੀ ਨਹੀਂ ਲੱਗਣ ਦੇਗਾ, ਤਾਂ ਤੁਹਾਨੂੰ ਤੱਤੀ ਵਾ ਵੀ ਨਹੀਂ ਲੱਗੂਗੀ। ਜਿੱਦਣ ਤੁਸੀਂ ਇਹ ਵਿਸ਼ਵਾਸ ਕਰ ਲਿਆ ਕਿ ਮੇਰਾ ਖੁਦਾ ਮੈਨੂੰ ਹਰੇਕ ਬੁਰਿਆਈ ਤੋਂ ਬਚਾ ਕੇ ਰੱਖਦਾ, ਹਰੇਕ ਬਦੀ ਤੋਂ, ਬਦੀ ਵਾਲੇ ਲੋਕਾਂ ਤੋਂ ਬਚਾ ਕੇ ਰੱਖਦਾ, ਉਦਣ ਕੋਈ ਬਦੀ ਬੁਰਾਈ ਤੁਹਾਡੇ ਨੇੜੇ ਵੀ ਨਹੀਂ ਆਊਗੀ, ਕਿਉਂਕਿ ਪਰਮੇਸ਼ਵਰ ਦਾ ਹਰੇਕ ਵਚਨ ਸੱਚਾ ਹੈ। ਹਾਲੇਲੂਇਆ। ਹਰ ਵਚਨ ਪਰਮੇਸ਼ਵਰ ਦਾ ਸੱਚਾ ਆ, ਪਰ ਕਿਹਨਾਂ ਦੇ ਲਈ? ਜਿਹੜੇ ਮੰਨਦੇ ਆ।
ਜਿਹੜੇ ਉਸ ਵਚਨ ਨੂੰ ਆਪਣੇ ਜੀਵਨ 'ਚ ਢਾਲਦੇ ਆ, ਉਹਨਾਂ ਦੇ ਲਈ ਵਚਨ ਸੱਚਾ ਆ।